ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋ ਬਹਲਾਤੀ ਜ ਹਸਦੀ ਸਿਰ ਜਿਉਂ ਅਕਸ ਹੈ ਆਰਣ ਜੋ ਸਰਦੇ ਮਨ ਤਨ ਆਗੈ ਰੱਖ ਕੇ ਉਪੀ ਸੇਵ ਕਰੇ ਹਸਦੀ ਸਿਰ ਜਿਉਂ ਅਕਸ ਹੈ ਆਹੜਾ ਜੋ ਸਿਰ ਦੇ ਮਨ ਤਨ ਆਗੇ ਰੱਖ ਕੇ ਉਪੀ ਸੇਵ ਕਰੇ ਏੋ ਗੁਰਮਖ ਆਪਨੇ ਵਾਰੀ ਐ ਸਭ ਰਾਜ ਸ੍ਰਿਸ਼ਟ ਕਾਲੇ ਨਾ ਨਿਕ ਗੁਰਮੁਖ ਬੂਝੀਐ ਜਾ ਆਪੇ ਨਦਰ ਕਰੇ ਮਹੱਲਾਤੀ ਜਾ ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪਰਵਾਣ ਨਾਨਕ ਕੁੱਲ ਉਦਾਰੈ ਆਪਣਾ ਦਰਗਹਿ ਪਾਵੈ ਮਾਣ ਪਾਉੜੀ ਗੁਰਮਖ ਸਖਿਆ ਸਿੱਖ ਗੁਰੂ ਮੇਲਾਈਆ ਇੱਕ ਸੇਵਕ ਗੁਰਪਾਸ ਇਕ ਗੁਰ ਕਾ ਰਲਾਈਆ ਜਿਨਾ ਹੋਰ ਪਿਆਰਾ ਮਨ ਚਿੱਤ ਜਿਨਾ ਭਾਉ ਗੁਰੂ ਦੇਵਾਈਆ ਗੁਰ ਸਿੱਖਾ ਇੱਕੋ ਪਿਆਰ ਗੁਰ ਮਿੱਤਾ ਪੁੱਤਾ ਭਾਈਆ ਗੁਰ ਸਤ ਗੁਰ ਬੋਲੋ ਸਭ ਗੁਰੂ ਆਖ ਗੁਰੂ ਜੀ ਵਾਹੀਆ ਗੁਰ ਸਿੱਖਾ ਇੱਕੋ ਪਿਆਰ ਗੁਰ ਮਿੱਤਾ ਪੁੱਤਾ ਭਾਈਆ ਗੁਰ ਸਤਗੁਰ ਬੋਲੋ ਸਭ ਗੁਰੂ ਆਖ ਗੁਰੂ ਜੀ ਵਾਹੀਆ ਵਾਹਿਗੁਰੂ ਜੀ ਦਾ ਖਸਾ ਵਾਹਿਗੁਰੂ ਵਾਹਿਗੁਰੂ ਜੀ ਦੀ ਫਤਿਹ